ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਬਾਈ ਰਾਜ ਕੋਲੋਂ ਵੀਡੀਓ ਕਵਰ ਕਰਾਂਗੇ ਜੀ ਅੱਜ। ਅੱਜ ਤੁਹਾਨੂੰ ਟੌਪ ਦੀ ਝੋਟੀ ਦਿਖਾਉਣੀ ਹੈ ਇੱਕ ਹੀ, ਤੇ ਦਿਖਾ ਵੀ ਪੂਰੀ ਸਿਰਾ ਦੇਣੀ ਆ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂ, ਕਦੋਂ ਕੁ ਸੂਈ ਆ ਜਾਂ ਕਿੰਨਾ ਕੁ ਦੁੱਧ ਬਾਅਦ ਕੱਢੂ ਬਾਜੀ। ਆਹ ਦੇਖੋ ਜੀ, ਥਣ ਭਾਂਡਾ ਨੇੜੇ ਤੋਂ ਕਰੋ ਚੈੱਕ, ਗੱਲਬਾਤ ਸਾਰੀ ਕਰਾ ਦਿਆਂਗੇ। ਟੌਪ ਦੀ ਅੱਜ ਤੁਹਾਨੂੰ ਝੋਟੀ ਦਿਖਾਵਾਂ, ਪਿੰਡ ਸਹਿਣੇ ਤੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਆਂ ਜੀ। ਆ ਜਾ ਵੀਰੇ ਰਾਜ। ਸਤਿ ਸ਼੍ਰੀ ਅਕਾਲ ਬਾਈ ਜੀ ਰਾਜ।
ਸਤਿ ਸ੍ਰੀ ਅਕਾਲ ਬੂਟੇ, ਹੋ ਠੀਕ ਠਾਕ ਹੈ?
ਠੀਕ ਠਾਕ। ਪਹਿਲਾਂ ਤਾਂ ਨੰਬਰ ਬੋਲ ਵੀਰ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ।
ਪਿੰਡ ਆਪਣਾ ਜੀ?
ਪਿੰਡ ਆਪਣਾ ਸਹਿਣਾ, ਜ਼ਿਲ੍ਹਾ ਬਰਨਾਲਾ।
ਹੂੰ।
ਨੇੜੇ ਆਪਾਂ ਨੂੰ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ।
ਅੱਛਾ ਜੀ।
ਪੰਜ ਪੰਜ ਕਿਲੋਮੀਟਰ ਹੀ ਆ ਦੋਨੇ ਚੀਜ਼ਾਂ।
ਹੂੰ।
ਤੇ ਨਹਿਰ ਵਾਲੇ ਅੱਡੇ ਤੋਂ ਆਪਣਾ ਘਰ ਪੁੱਛ ਕੇ ਸਿੱਧਾ ਆ ਸਕਦਾ, ਸਿੱਧੂ ਪੱਤੀ ਚ।
ਸਿੱਧਾ ਸਿੱਧੂ ਪੱਤੀ ਚ ਬਾਈ ਰਾਜ ਦਾ ਘਰ ਤੁਸੀਂ ਪੁੱਛ ਸਕਦੇ ਹੋ।
ਹਾਂ, ਸਿੱਧੂ ਹਾਂ, ਨਹਿਰ ਵਾਲੇ ਅੱਡੇ ਤੋਂ
ਤੇ ਨੇੜੇ ਬਾਈ ਦੇ ਇਧਰਲੇ ਪਾਸੇ ਪੱਖੋ ਕੈਂਚੀਆਂ ਤੇ ਇਧਰਲੇ ਪਾਸੇ ਹੈਗਾ ਭਦੌੜ ਜੀ।
ਭਦੌੜ ਪੰਜ ਪੰਜ ਕਿਲੋਮੀਟਰ ਦੀ ਹੈ, ਸਤਾਰਾਂ ਕਿਲੋਮੀਟਰ ਬਰਨਾਲਾ ਆਪਾਂ ਨੂੰ, ਵੱਡੇ ਰੋਡ ਤੇ ਪਿੰਡ ਆਪਣਾ,
ਪੰਜ ਪੰਜ ਕਿਲੋਮੀਟਰ ਦੀ ਦੂਰੀ ਤੇ। ਓਕੇ ਜੀ। ਤੇ ਭਾਈ ਭਗਤ ਵਾਲੇ ਤੇ ਉਧਰੋਂ ਬਾਜਾਖਾਨਾ ਰੋਡ ਦੇ ਉੱਤੇ ਆਪਣਾ ਪਿੰਡ ਆ ਗਿਆ ਵੀਰੇ।
ਉੱਤੇ ਪਿੰਡ ਆਪਣਾ
ਤੇ ਬਰਨਾਲਾ ਜਮਾ ਨਜ਼ਦੀਕ ਹੀ ਆ ਹਨਾ।
ਬਰਨਾਲਾ ਨਜ਼ਦੀਕ ਹੀ ਆ।
ਓਕੇ, ਤੇ ਬਾਈ ਜੀ ਰਾਜ ਅੱਜ ਇੱਕ ਹੀ ਆ?
ਇੱਕ ਝੋਟੀ ਆ, ਸੂਈ ਸਵਾਈ ਆ ਬੂਟੇ ਅੱਜ,
ਓਕੇ, ਸੂਈ ਸਵਾਈ ਤੇ ਹੈ ਟੌਪ ਦੀ।
ਹੈ ਜਮਾ ਟੌਪ ਦੀ।
ਵੀਰੇ ਰਾਜ, ਜਿਹੜੀ ਝੋਟੀ ਆਪਾਂ ਦੇਖੀ ਨੇ ਕੈਮਰੇ ਤੇ, ਮਾੜਾ ਜਿਹਾ ਝੋਟੀ ਦੇ ਨੇੜ ਨੂੰ ਹੋ ਜਾ। ਤੇ ਕਿਹੜਾ ਸੂਆ ਵੀਰੇ ਇਹ?
ਇੱਧਰ ਹੋ ਜਾ। ਇਹ ਦੂਜਾ ਸੂਆ ਸੂਈ ਆ ਬੂਟੇ, ਛੇ ਦੰਦ ਆ, ਹਾਂ ਛੇ ਦੰਦ ਆ।
ਦੂਜਾ ਸੂਆ ਰੀਨਲ, ਛੇ ਦੰਦ ਆ ਗਏ। ਤੇ ਮਗਰ ਕੀ ਆ ਗਿਆ ਬਾਈ ਇਹਦੇ?
ਮਗਰ ਤਾਂ ਇਹਦੇ ਕੱਟੀ ਆ ਬੂਟੇ।
ਕੱਟਾ।
ਹਾਂ ਕੱਟਾ।
ਓਕੇ, ਮਗਰ ਆ ਗਿਆ ਕੱਟਾ।
ਇਹ ਕੱਲ ਢਾਈ ਤਿੰਨ ਕੁ ਵਜੇ ਸੂਈ ਆ, ਜੇਰ ਜੂਰ ਰੋਕਿਆ ਜਮਾ, ਜਮਾ ਗਾਰੰਟੀ ਆ ਸਾਰੇ ਗੱਲ।
ਓਕੇ ਆ, ਉਸ ਗੱਲੋਂ ਬੇਫਿਕਰ ਰਹੋ। ਓਕੇ ਜੀ, ਉਸ ਗੱਲੋਂ ਬੇਫਿਕਰ ਰਵੇ। ਤੇ ਬਾਈ ਸੂਆ ਦਾ ਇਹਦਾ ਹੈਗਾ ਦੂਜਾ, ਤੇ ਪਹਿਲੇ ਸੂਏ ਕਿੰਨਾ ਵੀਰੇ ਰਾਜ ਇਹਦਾ ਦੁੱਧ ਕੱਢਿਆ?
ਚੌਦਾਂ ਲੀਟਰ ਬੂਟੇ ਦੁੱਧ ਦਿੱਤਾ ਇਹਨੇ ਪਹਿਲੇ ਸੂਏ, ਕੰਨੀਆਂ ਵਾਲੇ ਦੰਦ ਖੜੇ ਆ, ਛਿੱਗੀ ਆ।
ਵਧਾ ਜੂ ਥੋੜਾ ਬਹੁਤਾ।
ਹਾਂ ਐਤਕੀ ਪੰਦਰਾਂ ਕਿਲੋ ਦੀ ਓਟ ਆ ਪੱਕੀ ਝੋਟੀ ਦੀ।
ਓਕੇ, ਤੇ ਬਾਕੀ ਥਣ ਲੇਵਾ ਬਹੁਤ ਹੀ ਜ਼ਿਆਦਾ ਸਾਫ਼। ਤੇ ਬਾਕੀ ਦਾ ਜਿਹੜਾ ਆਪਾਂ ਥਣ ਇਹਦੇ ਤੇ ਕੈਮਰਾ ਮਾਰਾਂਗੇ ਨਾ, ਗਿੱਠ ਚਾਰ ਚਫੇਰੇ ਨੂੰ ਪੈਂਦੀ ਆ ਹਨਾ, ਐ ਨੀ ਵੀ ਕੋਈ ਨਾਲ ਲੱਗ।
ਪੀੜੀ ਦੇ ਪਾਵੇ ਵਾਂਗੂ ਲੱਗੇ ਹੋਏ ਆ ਬੂਟੇ ਤਾਂ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ।
ਰਾਜੂ ਤੋਰ ਪੁੱਤ,
ਚੰਗੀ ਹੈ ਜੀ, ਧਾਰਾ ਧੂਰਾ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਫੁੱਲ ਪ੍ਰੋਪਰ ਬਰੀਡ ਵਾਲੀ ਝੋਟੀ ਆ, ਫੁੱਲ ਟੇਲ ਇਹਦੀ ਕਾਲੀ ਆ ਤੇ ਬਲੈਕ ਸਾਰੀ ਆ ਹਨਾ।
ਤੋਰ ਦੇ।
ਓਕੇ ਜੀ।
ਫੁੱਲ ਬਲੈਕ ਬੂਟੇ, ਦੁੱਧ ਦੱਧ ਦੀ ਐ ਪੰਦਰਾਂ ਪਲੱਸ ਚੱਲਣਾ ਇਹਨੇ।
ਬਾਕੀ ਦੀ ਗੱਲ ਯਾਰ, ਜਿਹੜੀ ਸਿੰਗਾ ਸੁੰਗਾ ਸੇਪ ਆ ਤੇ ਜੱਤ ਵਗੈਰਾ ਹਨਾ ਉੱਤੇ ਦੱਸਦੀ ਆ ਗੱਲਬਾਤ, ਐ ਨਹੀਂ ਗੱਲ ਹੈਗੀ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਕੁਆਲਿਟੀ ਕੱਲਾ ਕੱਲਾ ਥਣ ਲੱਗਿਆ। ਤੇ ਬਾਕੀ ਦੀ ਗੱਲ ਐਚ ਐਫ ਬੈੜਾ ਵਰਗਾ ਹਵਾਨਾ ਇਹਦੇ ਹੈਗਾ ਹੀ ਹੈਗਾ, ਕੋਈ ਚੱਕਰ ਨਹੀਂ। ਆ ਦੇਖੋ ਜੀ, ਚਾਰ ਚਫੇਰੇ ਦੀ ਚੰਗੀ ਲੰਮੀ ਲੈ ਚੱਲ ਵੀਰੇ, ਜਮਾ ਵੀਰੇ ਜਮਾ ਯਾਰ, ਕੋਈ ਟੁੱਟ ਮਾਨੀ ਕੋਈ ਲਮਕਮਾ ਨਹੀਂ।
ਗਾਈਆਂ ਵਾਲਾ ਲੇਵਾ ਲੱਗਿਆ ਬੂਟੇ,
ਤੇ ਦੁੱਧ ਨੇ ਝੋਟੀ ਨੇ ਵਾਕਈ ਦੇਣਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਰੋਕ ਲੈ ਰਾਜੂ ਇੱਥੇ,
ਆਹ ਦੇਖੋ ਜੀ, ਚਾਰ ਮੋੜ ਲਓ ਜੀ, ਚਾਰ ਚਫੇਰੇ ਦੀ ਝੋਟੀ ਚੈੱਕ ਕਰੋ। ਤੇ ਆਉਂਗੇ ਤੁਸੀਂ ਕੋਲੇ ਖੁਸ਼ ਹੋ ਕੇ ਜਾਓਗੇ, ਉਵੇਂ ਨਹੀਂ ਗੱਲ ਹੈਗੀ ਵੀ ਕੋਈ ਨਾਰਾਜ਼ਗੀ ਹੋਊਗੀ ਬਾਈ ਨੇ ਆ ਕੇ ਦਿਖਾਤਾ।
ਮੋੜ ਇੱਧਰ ਨੂੰ ਮੋੜ ਦੇ।
ਆਹ ਲੈ ਜਾਓ ਜੀ, ਹੂੰ, ਲੰਮੀ ਲੈ ਚੱਲ ਬਸ, ਤੇ ਮੋੜ ਦੇ, ਚਲੋ ਕੋਈ ਨਹੀਂ। ਤੋਰਾ ਤਾਰਾ ਇੱਕ ਨੰਬਰ, ਲੈ ਚੱਲ ਅੰਦਰ। ਹੂੰ, ਲਮਾਈ ਲਮੂਈ ਵੀ ਕੱਲੀ ਉਚਾਈ ਨਹੀਂ, ਲਮਾਈ ਵੀ ਫੁੱਲ ਆ ਹਨਾ।
ਬਾਕੀ ਚੋਣ ਜਾਣ ਦਾ ਤਾਂ ਅੰਤ ਹੀ ਕੋਈ ਨਹੀਂ ਬੂਟੇ, ਪੋਲੀ ਗੰਨੇ ਵਰਗੀ ਧਾਰ, ਸਿੰਘ ਸੁੰਗ ਵੀ ਸਿੱਪੀ ਵਾਲਾ ਲੱਗਿਆ ਹੋਇਆ ਜਮਾਂ।
ਓਕੇ ਜੀ। ਪੋਲੀ ਗੰਨੇ ਵਰਗੀ ਧਾਰ, ਜਮਾ ਵੀਰੇ ਜਮਾ, ਕੋਈ ਸ਼ੱਕ ਹੀ ਨਹੀਂ ਇਸ ਗੱਲ 'ਚ ਦਾ ਯਾਰ।
ਜੇ ਨਾ ਬੂਟੇ ਪੰਦਰਾਂ ਦੇ ਉੱਪਰ ਦੇਊ ਕਿਹੜੀ।
ਹੂੰ, ਆਹ ਦੇਖੋ ਲੇਵਾ ਦੇਖੋ ਜੀ।
ਚੱਲ ਪੁੱਤ, ਜਮਾ ਬੌਲੇ ਤੋਂ ਬਿਲਕੁਲ ਖਾਲੀ ਆ ਹੁਣ।
ਓਕੇ, ਫਿਰ ਲਾ ਲਓ ਬੱਚਾ ਵੀਰੇ, ਆਪਾਂ ਧਾਰਾਂ ਕਰਾ ਦਿਆਂਗੇ ਚੈੱਕ।
ਹਾਂ, ਲਾ ਦੇ ਪੁੱਤ ਮੜਾ ਲਾ,
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਮੈਂ ਕਹਿੰਦਾ ਉਹੀ ਤਾਂ ਕੋਈ ਗੱਲ ਨਹੀਂ, ਦੁੱਧ ਪਾ ਦਿਓ ਜੀ ਥੋੜਾ ਜਿਹਾ, ਚਾਰ ਚਪੇਰੇ ਦੀ ਚੰਗੀ।
ਦੁੱਧ ਲਾ ਦੇ ਬੱਚੇ ਤੇ।
ਆਹ ਦੇਖੋ ਵੀਰੋ, ਬੰਨ ਪੁੱਤ ਬੱਚਾ ਓਏ। ਆਹ ਦੇਖੋ, ਮੈਂ ਕਹਿੰਦਾ ਯਾਰ ਥੱਲੇ ਉਹਦਾ ਥਣ, ਆਹ ਦੇਖੋ ਚਾਰੇ ਥਣ ਡਾਂਗਾ ਵਰਗੇ ਕੱਢੇ ਝੋਟੀ ਤੇ, ਜਿੱਥੇ ਮਰਜ਼ੀ ਤੁਰਿਆ ਫਿਰ ਕੋਈ ਚੱਕਰ ਹੀ ਨਹੀਂ ਹਨਾ ਰਾਜ।
ਮੈਂ ਮਾਰਾ ਨਹੀਂ, ਉਹ ਟਾਈਮ ਲਾਊ ਬਾਈ ਦਾ ਬੱਚਾ।
ਤੂੰ ਹੀ ਮਾਰ ਦੇ, ਮਾਰ ਦੇ ਵੀਰੇ ਧਾਰਾਂ ਯਾਰ। ਆਹ ਦੇਖੋ, ਮੈਂ ਕਹਿੰਦਾ ਯਾਰ ਗਲਾਸਾਂ ਵਰਗੇ ਥਣ ਕੱਢਿਆ ਹਨਾ।
ਮੈਂ ਕਹਿੰਦਾ ਚੋਣ ਪਸਮਾ ਦੀ ਬੂਟੇ ਇੱਕ ਨੰਬਰ।
ਓਕੇ ਜੀ,
ਆਇਆ ਪੁੱਤ,
ਬੇਫਿਕਰ ਹੋ ਜਾ, ਬੌਲਾ ਦੇਖ ਲਓ ਜੀ ਪੀਲਾ।
ਲੈ ਦਿਖਾ ਦੇ ਬੂਟੇ, ਬੋਲਾ ਤਾਂ ਨਹੀਂ ਕੋਈ
ਓਕੇ ਜੀ, ਓਕੇ
ਯਾਰ, ਹੱਥ ਵੀ ਨਾ ਲਾਵੇ ਬੰਦਾ, ਚੋਣ ਪਸਮਾ ਦੀ ਤਾਂ ਇੰਨੀ ਚੰਗੀ।
ਓਕੇ ਜੀ,
ਦਿਖਾ ਦੇ ਬੂਟੇ ਲੈ।
ਲਓ ਜੀ।
ਮੈਂ ਤਾਂ ਐਂ ਖੜਕੂ ਜਿਵੇਂ ਪਤਾ ਲੱਗੂ ਮੈਂ ਨਹੀਂ ਚੁਆਈ ਕਰੀ ਜਾਂਦਾ ਅਗਲਾ, ਐ ਨਹੀਂ ਕੋਈ ਗੱਲ।
ਨਹੀਂ ਉਹਦਾ ਪਤਾ ਹੀ ਹੈ ਵੀਰੇ ਯਾਰ ਆਪਾਂ ਨੂੰ ਉਸ ਗੱਲ ਦਾ।
ਕਿਲੋ ਕਿਲੋ ਦੀ ਧਾਰ ਆ,
ਜਮਾ ਜਮਾ ਦੇਖੋ ਜੀ। ਓਕੇ ਬਾਈ, ਬਾਹਲਾ ਕਾਹਨੂੰ ਡੋਲਣਾ, ਤੋਰੀ ਇਹਨੂੰ ਇੱਕ ਵਾਰੀ ਹੋਰ।
ਦਸ ਗਿਆਰਾਂ ਕਿਲੋ ਬੋਲੀ ਤੋਂ ਸਟਾਰਟ ਆ ਹੁਣ ਝੋਟੀ।
ਸਟਾਰਟਿੰਗ ਆ, ਠੀਕ ਹੈ ਠੀਕ ਹੈ ਠੀਕ,
ਚੋਣ ਪਸਮਾ ਤੇ ਕਾਹਨੂੰ ਗੱਲਾਂ ਕਰਦਾ, ਪੰਦਰਾਂ ਕਿਲੋ ਦੁੱਧ ਖਰਾ ਪਾ ਦੂ ਬੂਟੇ ਯਾਰ,
ਜਮਾ ਜਮਾ ਜਮਾ।
ਓਟ ਮੰਨ ਕੇ ਲੈ ਜੇ ਤੋਰ ਦੇ ਪੁੱਤ।
ਆਹ ਦੇਖੋ ਜੀ,
ਬਾਕੀ ਇਹ ਨਾ ਪਾਉ ਪਾਉ ਕਿਹੜੀ ਰੰਗ ਬੰਨ ਕਿਤੋਂ ਵੀ ਨਹੀਂ ਖੁੰਝੀ ਬੂਟੇ।
ਹੂੰ, ਬਹੁਤ ਚੰਗੀ ਹੈ ਜੀ। ਤੇ ਮੇਨ ਗੱਲ ਹੁਣ ਇਹਦੀ ਡਿਮਾਂਡ ਦੀ ਬਾਈ ਯਾਰ,
ਫਿਰ ਡਿਮਾਂਡ ਦੀ ਇਹਦੀ ਬੂਟੇ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊ।
ਚੰਗੀ ਝੋਟੀ ਆ, ਆਪਾਂ ਦੇ ਕੇ ਮੋੜਾਂਗੇ, ਖਰਾ ਜਾਨਵਰ ਆ, ਬਾਹਰ ਰੁਪਈਏ ਤਾਂ ਲਾਉਣੇ ਪੈਂਦਾ ਚੰਗੀ ਝੋਟੀ ਤੇ, ਤੈਨੂੰ ਪਤਾ।
ਹੂੰ, ਠੀਕ ਆ ਜੀ, ਜਮਾ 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 ਚੰਗੀ ਝੋਟੀ ਆ, ਜਮਾ ਦਿਸੀ ਜਾਂਦੀ ਹੈ, ਕੋਈ ਇਹ ਚ ਮੋੜ ਲਾ ਬਸ। ਆਹ ਦੇਖੋ ਜੀ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ, ਕੱਲਾ ਕੱਲਾ ਥਣ, ਧਾਰਾਂ ਤੁਹਾਨੂੰ ਚੈੱਕ ਕਰਾਤੀਆਂ, ਬੇਝਿਜਕ ਹੋ ਜਾਓ ਚਾਰ ਚਫੇਰੋਂ।
ਕਾਲਾ ਸਿਉਣਾ ਬੂਟੇ ਆ ਯਾਰ ਹੀ ਵਾਧਾ ਪੰਜਾਹ ਪੰਜਾਹ ਹਜ਼ਾਰ ਪਾਰ ਵਾਲੇ ਭਾ ਹੁਣ ਦੇਖ ਲੈ, ਵੀਹ ਤੀਹ ਹਜ਼ਾਰ ਮੈਂ ਮੂਹਰੇ ਵਿਕੀ ਗਈ ਆ।
ਜਮਾ ਜਮਾ ਵੀਰੇ, ਵੱਧ ਵਧੇ ਆ, ਵੱਧ ਆ, ਵੱਧ ਆ ਬਈ, ਵੱਧ ਆ, ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਜਮਾ।
ਚੰਗੀ ਆ, ਸਿਉਣੇ ਦਾ ਰੁਪਈਆ ਐ ਦੋ ਚਾਰ ਪਿੰਡਾਂ ਚੋਂ ਐ ਵੱਖਰੀ ਗੱਲ ਹੀ ਆ।
ਤੇ ਇੱਕ ਬਾਈ ਕੋਲੇ ਆ ਝੋਟੀ ਖੜੀ ਹੈਗੀ ਹੋਰ, ਇਹਦਾ ਬੱਚਾ ਕਿਹੜਾ ਬਾਈ?
ਇਹਦਾ ਬੱਚਾ ਵੀਹ ਪੱਚੀ ਦਿਨ ਹੋ ਗਏ ਬੂਟੇ ਸੀ ਨੂੰ ਆਗਾ ਇਧਰਾਂ ਨਾਲ ਦਾ।
ਆਹਾ ਵੀਰੇ, ਆਹਾ, ਅੱਛਾ ਆਹ, ਓਕੇ ਜੀ।
ਹਾਂ, ਦਿਨ ਪੱਚੀ ਹੋ ਗਏ, ਦੁੱਧ ਭਾਵੇਂ ਤਿੰਨ ਡੰਗ ਚੋਲੇ, ਆਪਾਂ ਤੇਰਾਂ ਕਹਿ ਕੇ ਦੇਵਾਂਗੇ, ਚੌਦਾਂ ਕਿਲੋ ਦੁੱਧ ਆ ਝੋਟੀ ਥੱਲੇ।
ਤੇਰਾਂ ਤੋਂ ਚੌਦਾਂ। ਤੇ ਮੁੱਲ ਇਹਦਾ ਮੁੱਲ ਫੋਨ ਤੇ ਇਹਦਾ ਬਾਈ
ਮੁੱਲ ਇਹਦਾ ਫੋਨ ਤੇ ਕਰਾਂਗੇ, ਭਾਵੇਂ ਦੀ ਚਾਰ ਡੰਗ ਚੋ ਕੇ ਲੈ ਜੇ, ਲੀਟਰ ਝੋਲੇ 'ਚ ਪਾ ਲਿਆਵੇ ਅਗਲਾ, ਸਾਨੂੰ ਕੋਈ ਗੁੱਸਾ ਨਹੀਂ, ਭਾਵੇਂ ਚਾਰ ਡੰਗ ਚੋਵੇ ਪੰਜ ਚੋਵੇ।
ਵਾਜਬ ਰੇਟ 'ਚ ਹੀ ਹੋਊ, ਅੰਦਰਲਾ ਕੇ ਬਾਹਰਲਾ ਲੱਖ ਤੋਂ ਸੌਦਾ?
ਇਹ ਬਾਹਰਲਾ ਬੂਟੇ ਇੰਨੇ ਦੁੱਧ ਵਾਲੀ ਤਾਂ ਤੈਨੂੰ ਪਤਾ ਹੀ ਹੈ, ਦੁੱਧ ਹੈਗਾ ਤੇਰਾਂ ਮੰਨ ਕੇ ਆਪਾਂ ਦੁੱਧ ਚੌਦਾਂ ਗਾ, ਆਪਾਂ ਤੇਰਾਂ ਕਹਿ ਕੇ ਦੇਵਾਂਗੇ
ਬਾਹਰਲਾ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ। ਬਾਕੀ ਦੀ ਮੇਨ ਤੁਹਾਨੂੰ ਆਹ ਵੀਡੀਓ ਦਿਖਾਈ ਹੈ, ਕੁਆਲਿਟੀ ਕਰੋ ਜੀ ਚੈੱਕ, ਇੱਕ ਨੰਬਰ।
ਬਸ। ਹੁਣ ਇਹ ਤੋਂ ਬਾਅਦ ਬੂਟੇ ਤੈਨੂੰ ਪਤਾ ਆ ਵੀ ਅੱਠ ਹਾਂ ਸਟਾਰਟ ਆ ਹੁਣ ਕੰਮ, ਪਹਿਲਾਂ ਬੀਜ ਬਿਜਾਈ ਦਾ ਕਰਕੇ ਸੀ, ਤੇ ਅੱਠ ਦਸ ਮਈਆਂ ਜੇ ਜੀ ਮਰਜ਼ੀ ਬੰਦਾ ਲੈ ਜਾ ਕਰੇ, ਬਾਰਾਂ ਤੋਂ ਲੈ ਕੇ ਪੰਦਰਾਂ ਪਲੱਸ ਦਾ ਹੀ ਹੁੰਦੀਆਂ ਆਪਣੇ ਕੋਲ।
ਸਟਾਰਟਿੰਗ ਆ, ਠੀਕ ਆ ਜੀ। ਹੂੰ, ਇੱਕ ਜਾਨਵਰ ਸੀ ਬਾਈ ਕੋਲੇ, ਇੱਕ ਤੁਹਾਨੂੰ ਫੁੱਲ ਤਸੱਲੀ ਨਾਲ ਦਿਖਾਇਆ। ਤੇ ਨੰਬਰ ਬਾਈ ਫੇਰ ਬੋਲੀ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਬੂਟੇ ਸੰਤਾਲੀ ਜ਼ੀਰੋ ਸੋਲਾਂ।
ਪਿੰਡ ਸਹਿਣੇ ਤੋਂ ਵੀਡੀਓ ਕਵਰ ਕੀਤੀ ਹੈ ਜੀ ਬਾਈ ਰਾਜ ਕੋਲੋਂ। ਜਮਾਂ ਜਾਇਜ਼ ਰੇਟੇ ਤੁਹਾਨੂੰ ਮਿਲਣੀ ਤੇ ਥਣ ਨਾ ਝੋਟੀ ਨੇ ਪਸਮਾ ਕੇ ਦੂਰੇ ਕਰਤੇ ਹਨਾ।
ਦੂਰੇ ਕਰਤੇ, ਚੋਣ ਪਸਮਾ ਹੱਥ ਨਹੀਂ ਕੋਈ ਤੇ ਵੀ ਧਰਾਉਂਦੀ ਯਾਰ।
ਨਹੀਂ ਧਰਾਉਂਦੀ ਵੀਰੇ, ਤੇ
ਸਵਾਦ ਆਜੂ ਜੇ ਅਗਰ ਰੁਪਈਏ ਵੀ ਲਊ ਲਿਜਾਊ ਵੀ ਜਮਾ ਸਿਉਣਾ।
ਸਿਉ ਨਾਲ ਜਾਊ ਜਮਾਂ।
ਹਾਂ, ਐ ਨਹੀਂ ਕੋਈ ਗੱਲ।
ਤੇ ਬਾਕੀ ਦਾ ਜਰੂਰ ਕਰਿਓ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।